ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀ, ਅੱਜ ਆਪਾਂ ਵਿਚਾਰ ਕਰਦੇ ਹਾਂ ਕਿ ਪੂਰਨਮਾਸੀ ਦਾ ਦਿਹਾੜਾ ਤੇ ਦਸਵੀਂ ਦਾ ਦਿਹਾੜਾ ਗੁਰੂ ਘਰ ਵਿੱਚ ਕਿਉਂ ਮਨਾਇਆ ਜਾਂਦਾ। ਪੂਰਨਮਾਸੀ ਮਤਲਬ ਕਿ ਭਾਵ ਪੁੰਨਿਆ, ਬਈ ਇਹ ਗੁਰੂ ਘਰ ਵਿੱਚ ਕਿਉਂ ਮਨਾਇਆ ਜਾਂਦਾ। ਪੂਰਨਮਾਸੀ ਵਾਲੇ ਦਿਨ ਸ੍ਰੀ ਗੁਰੂ ਨਾਨਕ ਦੇਵ ਜੀ ਇਸ ਜਗਤ ਤੇ ਆਏ ਸੀ, ਇਸ ਸੰਸਾਰ ਤੇ ਆਏ ਸੀਗੇ ਤੇ ਦਸਵੀਂ ਵਾਲੇ ਦਿਨ ਇਸ ਸੰਸਾਰ ਤੋਂ ਅਲੋਪ ਹੋ ਗਏ ਸੀ। ਸੋ ਇਹਦਾ ਮਹੱਤਵ ਹੈ ਬਈ ਸੋ ਆਪਣੇ ਗੁਰੂ ਨੂੰ ਯਾਦ ਕਰਨਾ, ਬਈ ਆਪਣੇ ਗੁਰੂ ਨੂੰ ਸਨਮੁਖ ਮੰਨ ਕੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਪਾਣੀ ਕਰਕੇ, ਕੇਸੀ ਇਸ਼ਨਾਨ ਕਰਕੇ ਗੁਰਸਿੱਖਾਂ ਨੂੰ ਪ੍ਰਸ਼ਾਦਾ ਪਾਣੀ ਛਕਾਓ। ਸੋ ਭਜਨ ਬੰਦਗੀ ਕਰੋ ਤੇ ਹੋਰ ਦਿਨਾਂ ਨਾਲੋਂ ਵੱਧ ਫਲ ਮਿਲਦਾ। ਪੁੰਨਿਆਂ ਦੀ ਕਥਾ ਦਾ ਇੱਕ ਦਸਵੇਂ ਪਾਤਸ਼ਾਹ ਜੀ ਨੇ ਗ੍ਰੰਥ ਲਿਖਿਆ ਗਾ ਪੁੰਨਿਆਂ ਦੀ ਕਥਾ ਦਾ। ਸੋ ਉਹਦੇ ਵਿੱਚ ਹੀ ਬਹੁਤ ਮਹੱਤਵ ਹੈ। ਪੂਰਨਮਾਸੀ ਵਾਲੇ ਦਿਨ, ਪੁੰਨਿਆਂ ਵਾਲੇ ਦਿਨ, ਦਸਵੀਂ ਵਾਲੇ ਦਿਨ ਜੋ ਇਸ ਤਰ੍ਹਾਂ ਕਰੇਗਾ, ਉਹਨੂੰ ਬਹੁਤ ਫਲ ਮਿਲੇਗਾ। ਬਈ ਪੂਰਨਮਾਸੀ ਨੂੰ ਜੋ ਪੁੰਨਦਾਨ ਵੱਧ ਕਰੂਗਾ, ਭਜਨ ਬੰਦਗੀ ਕਰੂ, ਨਾਮ ਸਿਮਰਨ ਕਰੂਗਾ, ਤੇ ਹੋਰ ਦਿਨਾਂ ਨਾਲੋਂ ਉਹਨੂੰ ਵੱਧ ਫਲ ਮਿਲੂਗਾ। ਸੋ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।